ਮੈਂ ਹਰਪ੍ਰੀਤ ਸਿੰਘ, MC ward number 3। ਆਹ ਦੇਖੋ, ਆਪਣਾ ਅੱਜ ਮੀਟਿੰਗ ਸੀਗੀ ਜੀ 2 ਤਰੀਕ ਨੂੰ, ਨਗਰ ਕੌਂਸਲ ਨਾਭਾ ਦੀ ਸਧਾਰਨ ਮੀਟਿੰਗ 2/12 ਨੂੰ 11 ਵਜੇ। ਅਸੀਂ 10:55 ਤੇ ਉਰੇ ਪਹੁੰਚ ਗਏ ਸੀਗੇ ਕਮੇਟੀ ਦੇ ਵਿੱਚ। ਤਾਂ ਨਾ ਤਾਂ ਉਰੇ ਪ੍ਰਧਾਨ ਸਾਹਿਬ ਨੇ, ਨਾ EO ਸਾਹਿਬ ਨੇ। ਤਾਂ ਤੁਹਾਨੂੰ ਰਜਿਸਟਰ ਵੀ ਦਿਖਾਇਆ, ਇਹਦੇ ਤੇ ਸਾਈਨ ਲੋਕਾਂ ਦੇ ਘਰੋਂ ਹੀ ਹੋ ਜਾਂਦੇ ਨੇ ਐਮਸੀਆਂ ਦੇ। ਐਮਸੀਆਂ ਦੀ ਪਤਾ ਨਹੀਂ ਕੀ ਮਜਬੂਰੀ ਆ ਸਾਡਿਆਂ ਦੀ। ਸਾਨੂੰ ਵਾਰਡ ਦੇ ਲੋਕਾਂ ਨੇ ਚੁਣਿਆ ਵੀ ਅਸੀਂ ਉਹਨਾਂ ਦਾ ਕੋਈ ਕੰਮ ਕਰਾਈਏ। ਅਸੀਂ ਜੋ ਵੀ ਕੰਮ ਲੈ ਕੇ ਆਉਂਦੇ ਹਾਂ ਤੇ ਉਰੇ ਕੋਈ ਹੁੰਦਾ ਹੀ ਨਹੀਂ ਮੌਕੇ ਤੇ। ਮਹੀਨੇ 2 ਮਹੀਨੇ ਬਾਅਦ ਮੀਟਿੰਗ ਹੁੰਦੀ ਆ, ਉੱਦਣ ਵੀ ਮੀਟਿੰਗ ਘਰੋਂ ਚੋਂ ਸਾਈਨ ਕਰਾ ਕੇ ਮੀਟਿੰਗ ਹੋ ਜਾਂਦੀ ਆ। ਅੱਜ ਤੁਹਾਨੂੰ ਆਹ ਤੁਹਾਡੇ ਸਾਹਮਣੇ।
ਕਿੰਨਾ ਸਮਾਂ ਹੋ ਚੱਲਿਆ ਮੀਟਿੰਗ ਹੋਈ ਨੂੰ?
ਮੀਟਿੰਗ 2 ਮਹੀਨੇ ਹੋ ਗਏ।
2 ਮਹੀਨੇ ਕੋਈ ਮੀਟਿੰਗ ਨਹੀਂ ਹੋਈ?
ਨਾ।
ਮੀਟਿੰਗ ਹਰ ਮਹੀਨੇ ਹੋਣਾ ਜ਼ਰੂਰੀ ਹੈ?
ਹਰ ਮਹੀਨੇ ਹੋਣੀ ਚਾਹੀਦੀ ਹੈ ਮੀਟਿੰਗ।
ਕਿਹੜੀ ਪਾਰਟੀ ਤੋਂ ਤੁਸੀਂ ਕੌਂਸਲਰ ਹੋ?
ਮੈਂ ਆਮ ਆਦਮੀ ਤੋਂ।
ਕਿ ਤੁਹਾਡੀ ਕਿਉਂ ਨਹੀਂ ਸੁਣਵਾਈ ਹੋ ਰਹੀ ਫਿਰ?
ਪਤਾ ਨਹੀਂ, ਇਹ ਤਾਂ ਹੁਣ ਪ੍ਰਧਾਨ ਸਾਹਿਬ ਹੀ ਦੱਸ ਸਕਦੇ ਨੇ ਵੀ ਸਾਡੇ ਅਸੀਂ ਨਾਭੇ 'ਚ ਰਹਿੰਦੇ ਹਾਂ ਕਿ ਬਾਹਰ ਆ। ਹਾਂਜੀ।
ਕੀ ਅੱਜ ਦਾ ਕੀ ਏਜੰਡਾ ਸੀ ਮੀਟਿੰਗ ਦਾ ਜਿਹੜੀ ਬੁਲਾਈ ਗਈ?
ਅੱਜ ਏਜੰਡਾ ਸੀਗਾ, ਟੈਂਡਰ ਹੋਣੇ ਸੀਗੇ ਕੰਮਾਂ ਦੇ, ਅਤੇ ਉਹਦੇ ਵਿੱਚ ਵੀ ਸਾਡੀ ਕੋਈ ਪੁੱਛ ਪੜਤਾਲ ਨਹੀਂ ਹੈਗੀ ਵੀ ਕਿਹੜੇ ਕੰਮ ਤੁਸੀਂ ਆਪਣਾ ਮੁਹੱਲੇ ਦੇ ਜਿਹੜੇ ਜ਼ਰੂਰੀ ਕੰਮ ਨੇ ਉਹ ਹੋਣ ਵਾਲੇ ਨੇ। ਬਹੁਤ ਬੁਰਾ ਹਾਲ ਹੈ, ਲਾਈਟਾਂ ਦਾ ਬੁਰਾ ਹਾਲ ਹੈ, ਪਰ ਪ੍ਰਧਾਨ ਸਾਹਿਬ ਤਾਂ ਉਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਹਰ ਵਾਰੀ ਇਹੀ ਹਾਲ ਹੁੰਦਾ। ਜਿੰਨੇ ਵੀ MC ਨੇ ਅਕਾਲੀ ਕਾਂਗਰਸ, ਉਹਨਾਂ ਦੇ ਘਰਾਂ 'ਚ ਜਾ ਕੇ ਸਾਈਨ ਕਰਾਏ ਜਾਂਦੇ ਨੇ।
ਸਾਈਨ ਕਰਾਇਆ ਜਾਂਦਾ, ਮੀਟਿੰਗ 'ਚ ਨਹੀਂ ਕੋਈ ਪਹੁੰਚਦਾ?
ਹਾਂਜੀ। ਨਾ ਜੀ ਨਾ, ਮੀਟਿੰਗ ਤਾਂ ਅੱਜ ਤੱਕ ਨਹੀਂ ਹੋਈ ਇੱਕ ਵੀ।
ਹੂੰ
2 ਸਾਲ ਹੋ ਗਏ, ਇੱਕ ਵੀ ਮੀਟਿੰਗ ਹਾਲ 'ਚ ਨਹੀਂ ਹੋਈ ਹੈਗੀ।
ਹੂੰ
ਮੈਂ DC ਸਾਹਿਬ ਨੂੰ ਵੀ ਫੋਨ ਕਰਨ ਲੱਗਿਆ, SDM ਸਾਹਿਬ ਨੂੰ ਵੀ ਕਰ ਰਿਹਾ ਜੀ।
ਹੂੰ ਕਿ ਤੁਹਾਨੂੰ ਸੁਨੇਹਾ ਨਹੀਂ ਮਿਲਦਾ?
ਹਾਂਜੀ। ਸਾਡੇ ਤਾਂ ਏਜੰਡਾ ਪਹੁੰਚਦਾ ਜੀ ਮੌਕੇ 'ਤੇ ਜਮਾਂ, ਅਤੇ ਅਸੀਂ ਉਰੇ ਆਉਂਦੇ ਹਾਂ, ਸਾਨੂੰ ਤਾਂ ਰਜਿਸਟਰ ਵੀ ਨਹੀਂ ਮਿਲਦਾ ਸਾਈਨ ਕਰਨ ਨੂੰ।
ਹੂੰ
ਹੁਣ 11:30 ਵੱਜ ਗਏ, ਹੁਣ ਜਾ ਕੇ ਰਜਿਸਟਰ ਮਿਲਿਆ ਸਾਈਨ ਕਰਨ ਲਈ। ਬਾਕੀਆਂ ਦੇ ਸਾਈਨ ਪਹਿਲਾਂ ਹੀ ਹੋਏ ਹੋਏ ਨੇ। ਮੈਂ 10:55 'ਤੇ ਉਰੇ ਕਮੇਟੀ ਪਹੁੰਚ ਗਿਆ ਸੀਗਾ।
ਵਾਰਡ ਨੰਬਰ 1 ਤੋਂ ਕੌਂਸਲਰ ਨੇ ਜੀ। ਅਸੀਂ 10:55 ਤੇ ਇੱਥੇ ਆ ਗਏ ਸੀ ਤੇ 11:15 ਫਿਰ ਉਹ ਚਲੇ ਗਏ ਇੱਥੋਂ ਜਦੋਂ ਰਜਿਸਟਰ ਨਾ ਮਿਲਿਆ ਸਾਨੂੰ। ਤੇ ਗੱਲ ਇਹ ਆ ਵੀ ਸਾਰੇ ਜਿਹੜੇ ਐਮਸੀਆਂ ਦੇ ਘਰੋਂ ਸਾਈਨ ਹੋ ਜਾਂਦੇ ਨੇ। ਸਾਡੇ ਲੋਕਾਂ ਦੇ ਜਿਹੜੇ ਕੰਮ ਨੇ, ਵਾਰਡ ਦੇ ਸਾਡੇ ਕੰਮ ਨੇ, ਅਸੀਂ ਮੀਟਿੰਗ 'ਚ ਰੱਖ ਸਕਦੇ ਹੁੰਦੇ ਹਾਂ ਤੇ ਸਾਨੂੰ ਜਦੋਂ ਮੌਕੇ ਨਹੀਂ ਮਿਲਣਾ ਹੈਗਾ, ਪਹਿਲੇ 2-2 3-3 ਮਹੀਨੇ ਬਾਅਦ ਮੀਟਿੰਗ ਹੁੰਦੀ ਆ। ਤੇ ਬਹੁਤ ਅਸੀਂ DC ਸਾਹਿਬ ਤੇ SDM ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਇੱਕ ਨਿਗਰਾਨ ਲਾਏ ਜਾਣ, ਜਿਨ੍ਹਾਂ ਦੀ ਮੀਟਿੰਗ ਹਾਲ ਦੇ ਵਿੱਚ ਹੀ ਮੀਟਿੰਗ ਹੋਈ ਜਾਵੇ। ਮੈਨੂੰ ਲੱਗਦਾ ਮੀਟਿੰਗ ਹਾਲ ਨੂੰ ਵੀ ਖੋਲ੍ਹੇ ਨੂੰ 6 ਮਹੀਨੇ ਹੋ ਗਏ ਅੱਜ।
ਸਰ, ਮੀਟਿੰਗ ਦਾ ਏਜੰਡਾ ਮੈਂ ਤਾਂ ਪੜ੍ਹਿਆ ਨਹੀਂ ਹੈਗਾ। 11 ਵਜੇ ਦੀ ਮੀਟਿੰਗ ਤੀ, ਉਸ ਤੋਂ ਬਾਅਦ ਸਾਰੇ ਐਮਸੀਆਂ ਨੇ ਐਮਐਲਏ ਸਾਹਿਬ ਦੇ ਫਾਦਰ ਸਾਹਿਬ ਦਾ ਜਿਹੜੀ ਡੈਥ ਹੋਈ ਹੈ ਉਹਦੇ ਅਫਸੋਸ ਦੇ ਵਿੱਚ ਸਾਰਿਆਂ ਨੇ ਬੈਠਣ ਜਾਣਾ ਸੀ। ਕੋਈ ਮੀਟਿੰਗ ਤੇ ਰੌਲੇ ਵਾਲੀ ਮੀਟਿੰਗ ਨਹੀਂ ਤੀ, ਆਪਣੇ ਕੀ ਕਹਿੰਦੇ ਨੇ, ਡਿਵੈਲਪਮੈਂਟ ਦੇ ਕੰਮ ਸੀ ਸਾਰੇ। ਉਹ 5-4 ਮਿੰਟ 'ਚ ਖਤਮ ਹੋ ਕੇ ਸਾਰੇ ਉੱਧਰ ਚਲੇ ਗਏ।
ਤੁਹਾਡੀ ਪਾਰਟੀ ਦੇ ਕੌਂਸਲਰ ਨੇ ਤੁਹਾਡੇ ਤੇ ਇਲਜ਼ਾਮ ਲਗਾਏ ਨੇ ਕਿ ਜਿਹੜੇ ਸਾਈਨ ਨੇ ਉਹ ਘਰਾਂ ਚੋਂ ਕਰਾਏ ਜਾਂਦੇ।
ਕਿਹੜੇ ਜੀ? ਕਿਹੜੇ ਕੌਣ ਨੇ ਕਾਉਂਸਲਰ?
ਹਰਪ੍ਰੀਤ।
ਹਰਪ੍ਰੀਤ ਜੀ ਤੇ ਨਾਲ ਕੌਣ ਨੇ ਉਹਨਾਂ ਦੇ?
ਉਹ ਨਹੀਂ ਪਤਾ ਕੌਣ ਨੇ, ਤੁਸੀਂ ਦੱਸੋ।
ਨਾਲ ਉਹਨਾਂ ਦੇ ਸੰਦੀਪ ਜੀ ਨੇ। ਇਹਨਾਂ ਦੇ ਮਿਸਿਸ ਕਿੱਥੇ ਨੇ?
ਉਹ ਕਹਿੰਦੇ ਆਏ ਸੀ ਉਦੋਂ ਪਹਿਲਾਂ ਪਹਿਲਾਂ ਕਹਿੰਦੇ।
ਨਾ ਨਾ ਨਾ, ਕੋਈ ਵੀ ਨਹੀਂ ਆਇਆ ਜੀ ਇੱਥੇ। ਇੱਥੇ ਕੋਈ ਵੀ ਨਹੀਂ ਆਇਆ, ਬਾਹਰ CCTV ਕੈਮਰੇ ਲੱਗੇ ਹੋਏ ਨੇ। ਗੱਲ ਇਹ ਆ ਵੀ ਦੇਖੋ, ਜਿਹੜੇ ਸਾਡੀ ਪਾਰਟੀ ਦੇ ਨੇ ਉਹ ਸਾਨੂੰ ਟਾਈਮ ਤੇ ਆਇਆ, ਆਪਣਾ ਸਾਈਨ ਕਰਕੇ ਲੰਘ ਜਾਣ ਘਰ ਨੂੰ, ਉਹ 'ਚ ਕੀ ਦਿੱਕਤ ਹੈ? ਜੇ ਉਹਨਾਂ ਨੂੰ ਕੋਈ ਆਬਜੈਕਸ਼ਨ ਹੈ।
ਉਹ ਸਾਈਨ ਘਰੋਂ ਤਾਂ ਨਹੀਂ ਕਰਾਏ ਜਾਂਦੇ ਕਿ?
ਨਾ ਜੀ ਨਾ, ਦੇਖੋ ਸਾਰੇ ਬੰਦੇ ਇੱਥੋਂ ਕਰਕੇ ਗਏ ਨੇ ਜੀ, ਸਾਰੇ ਬੰਦੇ ਚਲੇ ਗਏ ਆਪਣਾ।
ਅੱਛਾ, ਇੱਥੇ ਹੀ ਕਰਦੇ ਨੇ।
ਉਹ ਤਾਂ ਕਿਹੜਾ ਕੋਈ ਬੰਦਾ ਕੋਈ ਰੌਲੇ ਵਾਲਾ ਕੰਮ ਤਾਂ ਹੈ ਨਹੀਂ ਸੀ। ਦੇਖੋ, 23 ਚੋਂ 20 MC ਸਾਡੇ ਨਾਲ ਨੇ, ਜੇ ਇੱਕ ਦੋ ਨਾਲ ਨਹੀਂ ਹੈਗੇ ਤਾਂ ਸਾਨੂੰ ਕੋਈ ਚੱਕਰ ਵੀ ਨਹੀਂ ਇਹਨਾਂ ਦਾ, ਦੋ ਤਿੰਨ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।